ਸਾਨੂੰ ਅੱਜ ਬਹੁਤ ਦੁੱਖ ਹੋ ਰਿਹਾ ਹੈ ਕਿ ਬੀਜੇਪੀ ਦੀ ਕੇਂਦਰ ਸਰਕਾਰ ਨੇ ਅੱਜ ਪੰਜਾਬ ਦੇ ਵਿਰੁੱਧ ਫੈਸਲਾ ਲਿਆ ਹੈ।
ਐਮਐਲਏ ਸਾਹਿਬ ਦੀ ਸੁਣ ਲਓ।
ਜੋ ਪੰਜਾਬ ਦਾ ਪਾਣੀ ਹੈ, ਪੰਜਾਬ ਦਾ ਹੱਕ ਅੱਜ ਹਰਿਆਣਾ ਨੂੰ ਦਿੱਤਾ ਜਾ ਰਿਹਾ ਹੈ। 21 ਮਈ ਤੱਕ ਜੋ ਕੋਟਾ ਹਰਿਆਣੇ ਦਾ ਸੀ, ਉਹਨਾਂ ਨੇ ਅੱਜ ਤੱਕ ਪਹਿਲਾਂ ਹੀ ਪੂਰਾ ਕਰ ਲਿਆ ਆਪਦਾ ਪਾਣੀ ਦਾ। ਹੁਣ ਪੰਜਾਬ ਦੇ ਕੋਲ ਵਾਧੂ ਪਾਣੀ ਨਹੀਂ ਹੈ ਜੀ ਹਰਿਆਣਾ ਨੂੰ ਦੇਣ ਨੂੰ। ਔਰ ਮੈਨੂੰ ਔਰ ਸਾਡੇ ਸਾਰੇ ਪੰਜਾਬ ਨੂੰ ਬੜਾ ਦੁੱਖ ਹੈ, ਜਾਖੜ ਸਾਹਿਬ ਸਾਡੇ ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਨੇ ਔਰ ਹੁਣ ਤੱਕ ਵੀ ਵੇਖੋ ਉਹਨਾਂ ਦਾ ਪੰਜਾਬ ਦੇ ਹੱਕ ਵਿੱਚ ਹਜੇ ਤੱਕ ਵੀ ਕੋਈ ਬਿਆਨ ਨਹੀਂ ਆਇਆ ਜੀ। ਇਹ ਬੜੀ ਮੈਂ ਸਮਝਦਾ ਦੁੱਖ ਵਾਲੀ ਗੱਲ ਹੈ। ਆਪਾਂ ਸਾਰੇ ਪੰਜਾਬ ਦੇ ਆ, ਵੇਖੋ ਸਾਨੂੰ ਜਾਖੜ ਸਾਹਿਬ ਨੂੰ ਆਪਣੇ ਉਹਨਾਂ ਨੂੰ ਜੇ ਲੋਕ ਸਭਾ ਦੇ ਵਿੱਚ ਗਏ ਨੇ, ਪੰਜਾਬ ਦੇ ਲੋਕਾਂ ਨੇ ਪਹੁੰਚਾਇਆ, ਤੁਹਾਨੂੰ ਵਿਧਾਨ ਸਭਾ ਦੇ ਵਿੱਚ ਪਹੁੰਚਾਇਆ ਤਾਂ ਪੰਜਾਬ ਦੇ ਲੋਕਾਂ ਨੇ ਪਹੁੰਚਾਇਆ ਜੀ। ਤਾਂ ਅੱਜ ਬੜੀ ਮੈਂ ਸਮਝਦਾ ਇੱਕ ਨਿੰਦਣ ਵਾਲੀ ਗੱਲ ਹੈ ਜਿਹੜੀ ਕੇਂਦਰ ਸਰਕਾਰ ਨੇ ਆਪਣੇ ਪੰਜਾਬ ਦੇ ਉਲਟ ਫੈਸਲਾ ਲਿਆ, ਸਾਡੇ ਪਾਣੀ ਦਾ ਜਿਹੜਾ ਹੱਕ ਮਾਰਿਆ। ਉਹ ਜਿਹੜਾ ਫੈਸਲਾ ਰਾਤੋਂ ਰਾਤ ਸਾਡੇ ਆਕਾਸ਼ਦੀਪ ਡਾਇਰੈਕਟਰ ਸੀਗੇ, ਉਹਨਾਂ ਨੂੰ ਬਦਲ ਕੇ ਉੱਥੇ ਸੰਜੀਵ ਕੁਮਾਰ ਜੀ ਲਗਾ ਦਿੱਤੇ ਗਏ ਨੇ। ਤਾਂ ਅੱਜ ਜਾਖੜ ਸਾਹਿਬ ਨੂੰ ਪੰਜਾਬ ਦੇ ਹੱਕ ਵਿੱਚ ਖੜਨਾ ਚਾਹੀਦਾ ਹੈ ਔਰ ਅਸੀਂ ਮੰਗ ਕਰਨ ਆਏ ਹਾਂ, ਜਾਖੜ ਸਾਹਿਬ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਉਹਨਾਂ ਦੀ ਕੇਂਦਰ ਸਰਕਾਰ ਦੇ ਵਿੱਚ ਬਹੁਤ ਮੈਂ ਸਮਝਦਾ ਉਹਨਾਂ ਦੀ ਇੱਜ਼ਤ ਹੈ, ਤੋਂ ਕੇਂਦਰ ਸਰਕਾਰ ਤੋਂ ਇਹ ਜਿਹੜਾ ਫੈਸਲਾ ਪੰਜਾਬ ਦੇ ਉਲਟ ਆਇਆ, ਇਹਨੂੰ ਵਾਪਸ ਲੈ।
ਮੈਂ ਇੱਕ ਮਿੰਟ ਗੱਲ ਕਰ ਸਕਦਾ ਹਾਂ?
ਮੈਂ ਇੱਕ ਮਿੰਟ ਜੀ, ਇੱਕ ਮਿੰਟ।
ਤੁਸੀਂ ਕਰ ਲਓ, ਤੁਸੀਂ ਕਰ ਲਓ।
ਮੈਂ ਐਮਐਲਏ ਸਾਹਿਬ, ਮੇਰੀ ਗੱਲ ਸੁਣੋ।
ਨਹੀਂ, ਇੱਕ ਮਿੰਟ। ਨਹੀਂ, ਮੇਰੀ ਰਿਕੁਐਸਟ ਹੈ ਸਾਰਿਆਂ ਮੇਰੀ ਵੀ ਸੁਣਿਆ ਜੇ।
ਇੱਕ ਮਿੰਟ, ਅਸੀਂ ਆਏ ਹਾਂ ਤੁਹਾਡੇ ਦਰਵਾਜ਼ੇ ਤੇ, ਅਸੀਂ ਤੁਹਾਡੇ ਦਰ।
ਮੈਂ ਤਾਂ